ਅੰਮ੍ਰਿਤਸਰ। ਬੀਤੇ ਦਿਨੀਂ ਪਹਿਲਗਾਮ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਜਿੱਥੇ ਭਾਰਤ ਅਤੇ ਪਾਕਿਸਤਾਨ ਵਿੱਚ ਵੱਧ ਰਹੇ ਵਿਵਾਦਾਂ ਦੇ ਚੱਲਦੇ ਜਿੱਥੇ ਦੇਸ਼ ਭਰ ਦੇ ਯਾਤਰੂ ਘਰੋਂ ਨਿਕਲਣ ਵਿੱਚ ਗੁਰੇਜ਼ ਕਰ ਰਹੇ ਸਨ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੀ ਆਮਦ ਵਿੱਚ ਕਮੀ ਆਈ ਸੀ, ਉੱਥੇ ਹੀ ਅੱਜ ਸ਼ਾਮ 5 ਵਜੇ ਦੋਵੇਂ ਦੇਸ਼ਾਂ ਦੇ ਯੁੱਧ ਵਿਰਾਮ ਤੋਂ ਬਾਅਦ ਸੱਚਖੰਡ ਪਹੁੰਚੇ ਸ਼ਰਧਾਲੂਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲਿਆ, ਜਿੱਥੇ ਉਹਨਾਂ ਨੇ ਬਿਨਾਂ ਕਿਸੇ ਭੈ ਤੋਂ ਰਾਤ ਘਰਾਂ ਵਿੱਚੋਂ ਨਿਕਲਣ ਲਈ ਸ੍ਰੀ ਸੱਚਖੰਡ ਸਾਹਿਬ ਵਿਖੇ ਮੱਥਾ ਟੇਕਿਆ, ਉੱਥੇ ਹੀ ਰਸ ਪੀਣੀ ਦਾ ਆਨੰਦ ਵੀ ਮਾਣਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੀਆਂ ਸੰਗਤਾਂ ਨੇ ਦੱਸਿਆ ਕਿ ਬੀਤੇ ਕੁਝ ਦਿਨਾਂ ਤੋਂ ਦੋਵੇਂ ਦੇਸ਼ਾਂ ਵਿੱਚ ਬਣੇ ਤਣਾਅਪੂਰਨ ਮਾਹੌਲ ਦੇ ਚੱਲਦੇ ਲੋਕ ਘਰਾਂ ਚੋਂ ਨਿਕਲਣ ਤੋਂ ਗੁਰੇਜ਼ ਕਰ ਰਹੇ ਸਨ ਅਤੇ ਬਲੈਕ ਆਊਟ ਦੇ ਚੱਲਦਿਆਂ ਸਹਿਮ ਦਾ ਮਾਹੌਲ ਸੀ, ਪਰ ਹੁਣ ਦੋਵੇਂ ਦੇਸ਼ਾਂ ਵਿੱਚ ਹੋਏ ਯੁੱਧ ਵਿਰਾਮ ਤੋਂ ਬਾਅਦ ਹੁਣ ਲੋਕਾਂ ਦੇ ਮਨ ਵਿੱਚੋਂ ਜੰਗ ਦਾ ਖੌਫ ਖਤਮ ਹੋ ਚੁੱਕਾ ਹੈ ਅਤੇ ਸੰਗਤਾਂ ਦੂਰੋਂ ਦੂਰੋਂ ਸੱਚਖੰਡ ਸਾਹਿਬ ਦੇ ਦਰਸ਼ਨ ਕਰਨ ਪਹੁੰਚ ਰਹੀਆਂ ਹਨ ਅਤੇ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਮੁੜ ਤੋਂ ਮਾਹੌਲ ਸੁਖਾਵਾ ਕੀਤਾ ਅਤੇ ਸਾਡੀ ਅਰਦਾਸ ਇਹ ਹੈ ਕਿ ਵਾਹਿਗੁਰੂ ਦੋਵਾਂ ਦੇਸ਼ਾਂ ਵਿੱਚ ਸ਼ਾਂਤੀ ਬਣਾਈ ਰੱਖੇ।
ਮੇਰਾ ਨਾਮ ਅਵਤਾਰ ਸਿੰਘ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜੋ ਸਰਕਾਰ ਨੇ ਇਹ ਐਲਾਨ ਕੀਤਾ ਕਿ ਸੀਜ਼ਫਾਇਰ ਜਿਹੜਾ ਬੰਦ ਕਰ ਦਿੱਤਾ ਗਿਆ, ਉਹਦੇ ਪ੍ਰਤੀ ਸਾਰਿਆਂ ਨੂੰ ਰਾਹਤ ਮਿਲੀ ਹੈ ਤੇ ਅੱਗੇ ਵੀ ਅਸੀਂ ਇਹੀ ਚਾਹਾਂਗੇ ਕਿ ਇਹ ਜੰਗ ਦਾ ਐਲਾਨ ਨਾ ਹੋਵੇ ਤੇ ਜੰਗ ਨਾ ਹੋਵੇ। ਬਿਲਕੁਲ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਚੀਜ਼ ਦਾ ਫੋਲੋ ਕੀਤਾ ਗਿਆ ਪ੍ਰੋਟੋਕੋਲ ਨੂੰ ਤੇ ਸਾਡੀ ਜਨਤਾ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਆ, ਬਟ ਫਿਰ ਵੀ ਗੌਰਮੈਂਟ ਦੇ ਇਸ ਐਲਾਨ ਦੇ ਨਾਲ ਹੁਣ ਵਾਪਸ ਸਾਰੇ ਆ ਸਕਣਗੇ ਮੱਥਾ ਟੇਕਣ, ਕਿਉਂਕਿ ਸਾਰਾ ਕੁਝ ਸੇਫ ਆ ਤੇ ਅੱਗੇ ਵੀ ਸੇਫ ਹੀ ਚੱਲਣਾ ਚਾਹੀਦਾ।
ਜੀ, ਮੇਰਾ ਨਾਮ ਰਣਜੀਤ ਸਿੰਘ ਹੈ ਤੇ ਮੈਂ ਅੰਮ੍ਰਿਤਸਰ ਏਅਰਪੋਰਟ ਰੋਡ ਦਾ ਰਹਿਣ ਵਾਲਾ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਇਲਾਕੇ ਦੇ ਅੱਗੇ ਤੇ ਲੱਗਦਾ ਕਿ ਅਰਦਾਸਾਂ ਕਬੂਲ ਹੋਈਆਂ ਜਿਹੜੀ ਸੁੱਖ?
ਬਿਲਕੁਲ ਜੀ, ਜਿਹੜੀ ਸਾਰੀ ਸੰਗਤ ਰੋਜ਼ ਹੀ ਦਰਬਾਰ ਸਾਹਿਬ ਆ ਕੇ ਅਰਦਾਸ ਕਰਦੀ ਹੈ ਕਿ ਖੁੱਲੇ ਖੁੱਲੇ ਦਰਸ਼ਨ ਦੀਦਾਰ ਦਿੱਤੇ ਜਾਣ, ਉਹ ਅੱਜ ਸਾਡੀ ਅਰਦਾਸ ਕਬੂਲ ਹੋਈ ਹੈ। ਜਿਹੜਾ ਰਾਤ ਨੂੰ ਇਹ ਮਾਹੌਲ ਬਣਿਆ ਹੋਇਆ ਸੀ ਕਾਫੀ ਮਤਲਬ ਟੈਂਸ ਵਾਲਾ, ਤੇ ਅੱਜ ਉਹ ਖਤਮ ਹੋਇਆ ਤੇ ਸਿੱਖ ਸੰਗਤਾਂ ਦੀ ਅਰਦਾਸ ਪੂਰੀ ਹੋਈ ਹੈ।
ਲੱਗਦਾ ਕਿ ਭਾਰਤੀ ਫੌਜ ਨੇ ਡਟ ਕੇ ਮੁਕਾਬਲਾ ਕੀਤਾ, ਮੂੰਹ ਤੋੜ ਜਵਾਬ ਦਿੱਤਾ, ਤਾਂ ਇਹ ਚੀਜ਼ਾਂ ਸਹੀ ਹੋ ਗਈਆਂ।
ਹਾਂਜੀ, ਦੇਖੋ, ਭਾਰਤੀ ਫੌਜ ਪਹਿਲਾਂ ਹੀ ਇੰਨੀ ਤਾਕਤਵਰ ਹੈ ਕਿ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇ ਸਕਦੀ ਸੀ। ਉਹ ਸਾਨੂੰ ਪੂਰਾ ਯਕੀਨ ਸੀ ਬਿਲਕੁਲ ਕਿ ਇਹ ਜਲਦੀ ਖਤਮ ਹੋਏਗਾ, ਬਟ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਇਹ ਅੱਜ ਸੰਗਤਾਂ ਨੂੰ ਜਿਹੜੇ ਦਰਸ਼ਨ ਦੀਦਾਰੇ ਮਿਲੇ ਹੈ ਖੁੱਲੇ, ਉਹਨਾਂ ਮਨ ਬੜਾ ਖੁਸ਼ ਹੈ। ਤੇ ਇੱਕ ਦੂਜੀ ਖੁਸ਼ੀ ਇਹ ਵੀ ਹੈ ਕਿ ਸਾਡੀ ਭਾਰਤੀ ਫੌਜ ਨੇ ਬੜਾ ਡਟ ਕੇ ਮੁਕਾਬਲਾ ਕੀਤਾ ਤੇ ਦੁਸ਼ਮਣ ਨੂੰ ਨਾਕਾਮ ਕਰਤਾ।
ਲੱਗਦਾ ਕਿ ਅਮਨ ਸ਼ਾਂਤੀ ਰਹਿਣੀ ਚਾਹੀਦੀ ਇੱਧਰ।
ਬਿਲਕੁਲ, ਦੇਖੋ, ਹਰ ਕੋਈ ਬੰਦਾ ਇਹ ਚਾਹੁੰਦਾ ਹੈ ਕਿ ਦੁਨੀਆ 'ਚ ਅਮਨ ਸ਼ਾਂਤੀ ਰਹੇਗੀ, ਲੋਕਾਂ ਦੇ ਕੰਮਕਾਰ ਚੱਲਣਗੇ, ਹੋਰ ਬੱਚਿਆਂ ਨੂੰ ਜਿਸ ਤਰ੍ਹਾਂ ਸਕੂਲ ਬੰਦ ਹੋਏ ਆ, ਸਾਰਾ ਕਾਫੀ ਚੀਜ਼ਾਂ ਦਾ ਫਰਕ ਪੈ ਜਾਂਦਾ। ਜਦੋਂ ਅਮਨ ਸ਼ਾਂਤੀ ਹੁੰਦੀ ਹੈ ਤੇ ਹਰ ਇੱਕ ਬੰਦਾ ਖੁਸ਼ੀ ਨਾਲ ਰਹਿੰਦਾ ਹੈ।
ਲੱਗਦਾ ਗੁਰੂ ਘਰ ਸ਼ੁਕਰਾਨਾ ਕਰਨ ਵਾਸਤੇ ਪਹੁੰਚੇ ਤੁਸੀਂ?
ਜੀ, ਤਕਰੀਬਨ ਗੁਰੂ ਰਾਮਦਾਸ ਜੀ ਕਿਰਪਾ ਕਰਕੇ, ਆਪਣੀ ਤਰਸ ਕਰਕੇ ਬੁਲਾ ਹੀ ਲੈਂਦੇ ਆ ਤੇ ਫਿਰ ਵੀ ਅੱਜ ਬੜਾ ਖੁਸ਼ੀ ਮਨ ਨਾਲ ਆਏ ਆ ਜੀ ਕਿ ਜੇ ਵਾਰ ਖਤਮ ਹੋਈ ਹੈ ਤੇ ਸ਼ੁਕਰਾਨਾ ਕਰੀਏ ਮਹਾਰਾਜ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਜਨੀ, ਮੈਂ ਕਰਤਾਰਪੁਰ ਤੋਂ ਬਿਲੋਂਗ ਕਰਦੀ ਹਾਂ।
हाँ जी मैम, आज सीज फायर का जो ऐलान हो चुका है, जंग बंद करने का जो ऐलान है, कैसे देखते हैं आप?
ਇਹ ਬਹੁਤ ਜ਼ਿਆਦਾ ਵਧੀਆ ਫੈਸਲਾ ਲਿਆ ਸਰਕਾਰ ਨੇ। ਇਹਦੇ ਵਿੱਚ ਇੱਕ ਤਾਂ ਇਹ ਕਿ ਇਕੋਨੋਮੀ ਨੂੰ ਜ਼ਿਆਦਾ ਇਫੈਕਟ ਨਹੀਂ ਆਏਗਾ ਹੁਣ। ਬਾਕੀ ਇਹ ਆ ਕਿ ਲੋਕਾਂ ਵਿੱਚ ਹੁਣ ਕਾਫੀ ਰਾਹਤ ਮਿਲੇਗੀ ਲੋਕਾਂ ਨੂੰ। ਬਹੁਤ ਡਰੇ ਹੋਏ ਸੀ ਸਾਰੇ ਲੋਕ ਔਰ ਕਿਉਂਕਿ ਆਮ ਜਨਤਾ ਹੀ ਇਹਦੇ ਵਿੱਚ ਸਫ਼ਰ ਕਰਦੀ ਬਹੁਤ ਜ਼ਿਆਦਾ, ਤਾਂ ਹੁਣ ਰਿਲੈਕਸ ਆ ਕਾਫੀ ਸਾਰਾ ਕੁਝ।